ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਜ਼ਿਲ੍ਹਾ ਫਾਜ਼ਿਲਕਾ ਲਾਧੂਕਾ ਮੰਡੀ ਦਾ ਜੋ ਸਤਸੰਗ ਘਰ, ਜਿੱਥੇ ਅੱਜ ਬਿਆਸ ਡੇਰੇ ਤੋਂ ਬਾਬਾ ਗੁਰਵਿੰਦਰ ਸਿੰਘ ਜੀ ਢਿੱਲੋਂ ਅੱਜ ਸੰਗਤਾਂ ਨੂੰ ਦਰਸ਼ਨ ਦੇਣ ਆ ਰਹੇ ਨੇ। ਤਾਂ ਸੇਵੇਦਾਰਾਂ ਨੇ ਡਿਸਿਪਲਨ ਦੇ ਵਿੱਚ ਆਪਦੀ ਡਿਊਟੀ ਨਿਭਾਉਂਦੇ ਹੋਏ ਮੰਡੀ ਲਾਧੂਕਾ ਦੇ ਸਤਸੰਗ ਘਰ ਦੇ ਅੱਗੇ ਪੂਰੇ ਜੋ ਸੇਵਾਦਾਰ ਨੇ, ਕੋਈ ਟ੍ਰੈਫਿਕ ਨੂੰ ਨਹੀਂ ਰੋਕਿਆ ਜਾ ਰਿਹਾ। ਤਾਂ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਪਹੁੰਚੀਆਂ ਹੋਈਆਂ ਨੇ। ਤਾਂ ਤਸਵੀਰਾਂ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ। ਹਾਂਜੀ, ਬਾਬਾ ਜੀ ਸਤਸੰਗ ਘਰ ਦੇ ਵਿੱਚ ਪਹੁੰਚ ਚੁੱਕੇ ਨੇ। ਤਾਂ ਪੂਰੇ ਡਿਸਿਪਲਨ ਦੇ ਵਿੱਚ ਸੰਗਤਾਂ ਲਾਈਨਾਂ ਬਣਾ ਕੇ ਔਰ ਬਾਬਾ ਜੀ ਖੁੱਲ੍ਹੇ ਦਰਸ਼ਨ ਦੇ ਰਹੇ ਨੇ। ਤਾਂ ਸਾਰੀਆਂ ਸੰਗਤਾਂ ਸ਼ਾਂਤਮਈ ਢੰਗ ਨਾਲ ਬਾਬਾ ਜੀ ਦੇ ਦਰਸ਼ਨ ਕਰ ਰਹੀਆਂ ਨੇ। ਤਾਂ ਤਸਵੀਰਾਂ ਤੁਹਾਨੂੰ ਚੈਨਲ ਜ਼ਿਲ੍ਹਾ ਫਾਜ਼ਿਲਕਾ ਰਾਜਨੀਤੀ ਤੇ ਦਿਖਾ ਰਹੇ ਹਾਂ। ਕਾਫੀ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਪਹੁੰਚੀਆਂ ਨੇ ਔਰ ਅਲੱਗ-ਅਲੱਗ ਪਿੰਡਾਂ ਤੋਂ ਜੋ ਹੜ੍ਹ ਪੀੜਤ ਲੋਕ ਨੇ, ਅੱਜ ਉਹ ਸੰਗਤਾਂ ਵੀ ਇੱਥੇ ਪਹੁੰਚੀਆਂ ਨੇ। ਬਾਬਾ ਜੀ ਨੇ ਖੁੱਲ੍ਹੇ ਦਰਸ਼ਨ ਦਿੱਤੇ। ਤਾਂ ਤਸਵੀਰਾਂ ਸਤਸੰਗ ਮੰਡੀ ਲਾਧੂਕਾ ਦੀਆਂ। ਤਾਂ ਬੜੇ ਸ਼ਾਂਤਮਈ ਮਾਹੌਲ ਦੇ ਵਿੱਚ ਸੰਗਤਾਂ ਨੇ, ਸੇਵੇਦਾਰਾਂ ਨੇ ਸੰਗਤਾਂ ਨੂੰ ਬੇਨਤੀਆਂ ਕੀਤੀਆਂ ਅਤੇ ਬਾਬਾ ਜੀ ਦੇ ਜਾਣ ਤੋਂ ਬਾਅਦ ਸੰਗਤਾਂ ਵਾਰ-ਵਾਰ ਭੱਜ ਕੇ ਦਰਸ਼ਨ ਕਰਦੀਆਂ ਹੋਈਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਗੁਰੂ ਘਰ ਜੋ ਸਤਸੰਗ ਘਰ ਮੰਡੀ ਲਾਧੂਕਾ ਦਾ, ਮੇਨ ਰੋਡ ਫਾਜ਼ਿਲਕਾ ਰੋਡ ਤੇ ਮੰਡੀ ਲਾਧੂਕਾ ਹੈ। ਤਾਂ ਔਰ ਇਸ ਤੋਂ ਬਾਅਦ ਇਹ ਜੋ ਸੰਗਤਾਂ ਭਾਰੀ ਗਿਣਤੀ ਦੇ ਵਿੱਚ ਸੁਬ੍ਹਾ ਤੋਂ ਇੰਤਜ਼ਾਰ ਕਰ ਰਹੀਆਂ ਨੇ, ਜਿਵੇਂ ਹੀ ਬਾਬਾ ਜੀ ਦੇ ਆਉਣ ਦਾ ਪਤਾ ਲੱਗਿਆ ਤਾਂ ਸੰਗਤਾਂ ਨੇ ਦਰਸ਼ਨ ਕਰਨ ਤੋਂ ਬਾਅਦ ਹੌਲੀ ਹੌਲੀ ਸੰਗਤਾਂ ਜੋ ਮੇਨ ਰੋਡ ਤੇ ਸਤਸੰਗ ਘਰ ਤੋਂ ਬਾਹਰ ਨਿਕਲਦੀਆਂ ਹੋਈਆਂ, ਤਾਂ ਸ਼ਾਂਤਮਈ ਤਰੀਕੇ ਦੇ ਨਾਲ ਆਪਦੇ ਘਰਾਂ ਨੂੰ ਵਾਪਸ ਜਾਂਦੀਆਂ ਹੋਈਆਂ ਰੋਡ ਤੇ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ। ਭੈਣਾਂ, ਬਜ਼ੁਰਗ, ਮਾਤਾ, ਵੀਰ, ਬੱਚੇ ਸਭ ਨੇ ਅੱਜ ਦਰਸ਼ਨ ਕੀਤੇ। ਸਾਰੀ ਸੰਗਤ ਨੂੰ ਰਾਧਾ ਸੁਆਮੀ।